ਅਸੀਂ ਲਿਆਂਦੀ ਹੈ mixi grinder ਤੇ ਨਾਲ ਜੂਸਰ। ਇਹ ਹੈਗਾ ਜੀ ਫਿਲਿਪਸ ਕੰਪਨੀ ਦਾ, ਆਹ ਵਾਲਾ ਕਲਰ ਹੈ ਇਹਦਾ, ਦੇਖੋ। ਤੇ ਹੁਣ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਇਹ ਨਾ ਖੋਲਿਆ ਵਾ ਉੱਪਰੋਂ, ਇਸ ਲਈ ਉੱਥੇ ਚੈੱਕ ਕੀਤਾ ਸੀ ਚਲਾ ਕੇ। ਇੱਕ ਮਿੰਟ, ਪਹਿਲਾਂ ਹੈਗਾ ਸੀ ਕਿ ਮੇਰੇ ਕੋਲ ਇਹ ਸਨ ਫਲੇਮ ਦਾ ਕੱਲਾ ਹੀ mixi ਸੀਗੀ, ਜੂਸਰ ਨਹੀਂ ਸੀਗਾ ਨਾਲ। ਤੇ ਇਹ ਉੱਥੇ ਚੈੱਕ ਕੀਤਾ ਸੀ ਚਲਾ ਕੇ ਇੱਕ ਵਾਰ। ਤੇ ਆਹ ਹੈਗੇ ਜੱਗ ਇਹਦੇ, ਮੈਂ ਬਾਹਰ ਕੱਢ ਕੇ ਦਿਖਾਉਂਦੀ ਹਾਂ। ਬਾਕੀ ਫਿਲਿਪਸ ਕੰਪਨੀ ਤਾਂ ਹੁੰਦੀ ਵਧੀਆ, ਬਾਕੀ ਦੇਖਦੇ ਹਾਂ। ਤੇ ਪੰਜ ਸਾਲ ਦੀ ਹੈਗੀ ਇਹਦੀ ਮੋਟਰ ਦੀ ਵਾਰੰਟੀ ਤੇ ਦੋ ਸਾਲ ਦੀ ਹੈਗੀ ਬਾਕੀ ਸਮਾਨ ਦੀ। ਤੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਤੇ ਉਹ ਠੀਕ ਕਰਕੇ ਜਾਉਂਗੇ ਆਪ, ਜਿੱਥੇ ਜੋ ਵੀ ਉਹਨਾਂ ਦਾ ਨੇੜੇ ਮਤਲਬ ਕੋਈ ਹੋਇਆ ਸਾਡੇ ਇੱਥੇ, ਤੇ ਉੱਥੇ ਸਾਨੂੰ ਠੀਕ ਕਰਾਉਣੀ ਪੈਣੀ। ਪੰਜ ਸਾਲ ਦੀ ਮੋਟਰ ਦੀ ਗਾਰੰਟੀ ਹੈ, ਜੇ ਕੁਝ ਵੀ ਹੁੰਦਾ ਪੰਜ ਸਾਲ ਚ ਮੋਟਰ ਨੂੰ। ਤੇ ਉਹ ਦਿਖਾਉਂਗੀ ਇੱਕ ਹੁਣ ਮੈਂ ਕੱਢ ਕੇ ਦਿਖਾਉਂਦੀ ਤੁਹਾਨੂੰ। ਆਹ ਹੈਗੇ ਜਿਹੜੇ ਨਾਲ ਜਾਰ ਮਿਲੇ, ਆਹ ਵੱਡਾ ਜੂਸ ਵਾਲਾ ਜੱਗ ਹੈ, ਆਹ ਹੋਣਾ ਮਸਾਲਿਆਂ ਵਾਲਾ, ਮਸਾਲਿਆਂ ਵਾਲਾ ਠੀਕ ਹੀ ਹੈ, ਜ਼ਿਆਦਾ ਵੱਡਾ ਨਹੀਂ ਹੈਗਾ। ਤੇ ਆਹ ਛੋਟਾ, ਇੱਕ ਮਿੰਟ ਖੋਲ ਕੇ ਦਿਖਾਉਂਦੀ ਤੁਹਾਨੂੰ। ਇਸ ਤਰ੍ਹਾਂ ਕਰਕੇ। ਤੇ ਆਹ ਛੋਟਾ, ਆਹ ਹੈਗਾ ਜੂਸ ਬੜਾ, ਮਤਲਬ ਜੋ ਇਹਦੇ ਵਿੱਚ ਹੀ ਪਾ ਕੇ ਹੈ ਨਾ। ਆਹ ਦੇਖੋ ਵਿੱਚ ਇਹਦੇ ਪਲੇਟ ਲੱਗੇ ਹੋਏ, ਵੱਡਾ ਇਹ 'ਚ ਵੀ ਸ਼ਾਇਦ ਮਸਾਲੇ ਹੋ ਸਕਦੇ। ਤੇ ਇੱਕ ਆਹ ਹੈਗਾ ਛੋਟਾ, ਤਿੰਨ ਮਤਲਬ ਜੱਗ ਹੈਗੇ। ਕਲਰ ਬਹੁਤ ਸੋਹਣਾ, ਹਲਕਾ ਜਿਹਾ ਪਰਪਲ ਜਾਂ ਪਿੰਕ ਕਹਿ ਸਕਦੇ, ਸ਼ੇਡ ਪਰਪਲ ਸ਼ੇਡ ਜਿਹਾ ਪੈਂਦਾ। ਤੇ ਆਹ ਹੋ ਗਏ ਜੱਗ। ਤੇ ਆਹ ਹੈਗਾ ਸਮਾਨ ਇਹਦਾ, ਮਤਲਬ ਜੂਸਰ ਹੈ। ਆਹ ਲੱਗ ਜਾਣੀ ਮੂਹਰੇ ਇਸ ਤਰ੍ਹਾਂ ਕਰਕੇ। ਤੇ ਆਹ ਜਿਹੜਾ ਕੁਛ ਆਪਾਂ ਇਹਦੇ ਵਿੱਚ ਪਾਈ ਜਾਣਾ ਜੂਸ। ਇੱਕ ਮਿੰਟ, ਹਾਂਜੀ ਇਸ ਤਰ੍ਹਾਂ।
ਤੇ ਹੁਣ ਇਹਨੂੰ ਖੋਲ ਕੇ ਦਿਖਾਉਂਦੇ ਆ। ਆਹ ਤਾਂ ਹੋ ਗਿਆ ਜੂਸ ਕੱਢਣ ਦਾ। ਆਹ ਇਹਦੀ ਜਾਲੀ ਵਗੈਰਾ, ਇੱਥੋਂ ਆਪਣਾ ਛਾਣ ਕੇ ਜੂਸ ਆਣਾ ਇਹਦੇ ਵਿੱਚ। ਤੇ ਜਦੋਂ ਅਸੀਂ ਮਸਾਲੇ ਪੀਸਣੇ ਤਾਂ ਆਹ ਵਾਲਾ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਸੈੱਟ ਕਰ ਲੈਣਾ। ਆਹ ਹੈਗੀ ਇਹਦੇ ਨੰਬਰ ਇੱਕ ਦੋ ਤਿੰਨ, ਦੋ ਦੋ ਸੈਕਿੰਡ ਬਾਅਦ ਨਾ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹਿਲਾਈ ਜਾਣਾ, ਸਿੱਧਾ ਨਹੀਂ ਚਲਾਉਣਾ ਹੁੰਦਾ ਵੀ ਇੱਦਾਂ ਹੀ ਤੁਸੀਂ ਦੋ ਤਿੰਨ ਮਿੰਟ ਤੱਕ ਲਗਾ ਲਓ ਜਾਂ ਪੰਜ ਮਿੰਟ ਤੱਕ, ਨਹੀਂ, ਇਸ ਤਰ੍ਹਾਂ ਕਰਕੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਚੇਂਜ ਕਰੀ ਜਾਣਾ। ਬਸ ਇੰਨਾ ਕੁ ਟਾਈਮ ਲੱਗਦਾ, ਉਦੋਂ ਤੱਕ ਆਪਣੀ ਚੀਜ਼ ਜਿਹੜੀ ਹੈ ਪੀਸ ਹੋ ਜਾਂਦੀ। ਤੇ ਇਹਦਾ ਰੇਟ ਹੈਗਾ ਜੀ ਇਕਵੰਜਾ ਸੌ ਦੀ ਮਿਲੀ ਸਾਨੂੰ ਇਹ।